ਹਾਦਸਾ ਵਾਪਰਿਆ, ਕੌਣ ਸੀ ਤੁਹਾਡਾ? ਹੈ ਲਾ ਦੇਣਾ ਹੁਣ।
ਗੱਡੀ ਗਾਂ ਤੋਰ ਲੈ।
ਪਰੇਸ਼ਾ ਸਾਲਾ ਵਿਚਾਲੇ ਹੋਇਆ ਖੜਾ ਉਹਨਾਂ ਦੇ। ਕਿਹੜਾ? ਇਹਨੂੰ ਪੁੱਛ ਕੇ ਕਿਹੜੇ ਆ ਭੇਜਿਆ, ਕਿੱਥੇ ਭੇਜਿਆ ਉਹ ਮੁੰਡੇ ਨੂੰ ਤਾਂ ਲੈ ਕੇ ਆਉਣਾ।
ਦੂਜਾ ਜਿਹੜਾ ਦੇ ਨਾਲ
ਇਹ ਭੈਣ ਦੀ ਲਾਲਣ ਸਟੇਰਿੰਗਾਂ ਤੇ ਬਹਿ ਜਾਂਦੇ ਆ, ਲੋਕਾਂ ਦੇ ਘਰ ਬਹਾਉਣ।
ਉਹ ਨਾਲ ਗਿਆ ਉਹਦੇ ਮੁੰਡੇ ਦੇ, ਇੱਕ ਮੁੰਡਾ ਨਾਲ ਹਸਪਤਾਲ ਲੈ ਕੇ।
ਚਲੋ ਤੇ ਬਈ ਪਾਸੇ ਕਰ ਲਓ।
ਦੇਖੀ ਵੀਰੇ ਮੁੰਡੇ ਯਾਰ।
ਹਾਂ, ਦੇ ਅਗਲੇ ਪਾਸੇ ਆ।
ਇਹ ਹੁਣ ਆਏ ਸੀਗੇ ਨਾਲ ਹੀ।
ਬਾਈ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ।
ਹਰਜਿੰਦਰ ਸਿੰਘ ਜੀ, ਹਾਦਸਾ ਵਾਪਰਿਆ, ਕੌਣ ਸੀ ਤੁਹਾਡਾ, ਕੀ ਲੱਗਦਾ?
ਸਾਡਾ ਪ੍ਰਾਹੁਣਾ ਜੀ।
ਕਿੰਨੀ ਉਮਰ ਸੀਗੀ?
ਇਹਨਾਂ ਦੀ ਉਮਰ ਹੋਊਗੀ ਕੋਈ 36 ਕੁ ਸਾਲ ਦੇ ਕਰੀਬ ਹੈਗੀ ਹੈ ਜੀ।
ਕਿਸ ਤਰ੍ਹਾਂ ਵਾਪਰਿਆ, ਕਿੱਥੋਂ ਆ ਰਹੇ ਸੀ?
ਵਾਪਰਿਆ ਜੀ, ਇਹ ਮੋਗੇ ਗਏ ਸੀ ਕੰਮ, ਦੋਨੇ ਪਿਓ ਪੁੱਤ, ਬੇਟਾ ਸੀ ਇਹਨਾਂ ਦੇ ਨਾਲ। ਮੋਗੇ ਤੋਂ ਆ ਰਹੇ ਸੀ ਤੇ ਉਹ ਗੱਡੀ ਵਾਲੇ ਦੀ ਅੱਖ ਲੱਗ ਗਈ, ਉਹਨੇ ਕੰਜਰ ਨੇ ਇੱਧਰ ਲਿਆ ਕੇ ਇੱਧਰ ਸਾਈਡ ਉੱਤੇ ਹੀ ਚੜਾਤਾ ਮੋਟਰਸਾਈਕਲ, ਸਾਰਾ ਖਤਮ ਹੀ ਕਰਤਾ।
ਕਿੰਨਿਆਂ ਦੀ ਮੌਤ ਹੋਈ ਹੈ ਹੁਣ?
ਪ੍ਰਾਹੁਣਾ ਸਾਡਾ ਹੀ ਡੈਥ ਹੋ ਗਈ ਹੈ, ਮੁੰਡਾ ਸਾਡਾ, ਭਾਂਜਾ ਸਾਡਾ, ਉਹ ਹਸਪਤਾਲ, ਉਹਦਾ ਅਜੇ ਪਤਾ ਨਹੀਂ ਸਾਨੂੰ।
ਉਹ ਵੀ ਗੰਭੀਰ ਜ਼ਖਮੀ?
ਉਹ ਵੀ ਬਹੁਤ ਜ਼ਿਆਦਾ, ਅਸੀਂ ਤਾਂ ਮੱਥੇ ਨੀ ਲੱਗਣ ਦਿੰਦੇ ਪਏ, ਅਸੀਂ ਤਾਂ ਜਾ ਕੇ ਖੜੇ ਆਂ ਜੀ।
ਕੀ ਮੰਗ ਕਰਦੇ ਆ ਜੀ?
ਮੰਗ ਅਸੀਂ ਕੀ ਕਰਦੇ ਹਾਂ, ਅਸੀਂ ਤਾਂ ਇਨਸਾਫ ਹੋਣਾ ਚਾਹੀਦਾ ਜੀ। ਇੱਕ ਆੜੇ ਬੰਦੇ ਇਦਾਂ ਜਿਹੜੇ ਗਲਤ ਇਹਨਾਂ ਦਾ ਕੰਜਰੋ, ਕਿਤੇ ਖਿਲਾਰ ਕੇ ਸੌਂ ਜਾਓ, ਕਿਤੇ ਘੰਟਾ ਸੌਂ ਜਾਓ ਕਿਤੇ, ਕਿਉਂ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰਦੇ ਪਏ ਜੀ।
ਸਰ, ਇੱਕ ਐਕਸੀਡੈਂਟ ਹੋਇਆ, ਕਾਹਦਾ ਕਾਹਦਾ ਐਕਸੀਡੈਂਟ ਹੋਇਆ, ਕੀ ਹੋਇਆ ਇਹਦੇ ਚ?
ਇਹ ਹੋਇਆ ਜੀ, ਇੱਕ ਤਾਂ ਮਹਿੰਦਰਾ ਪਿਕਅਪ ਗੱਡੀ ਇੱਧਰੋਂ ਆ ਰਹੀ ਸੀ ਕੋਟੀ ਸਿਆ ਸਾਈਡ ਤੋਂ ਤੇ ਬੁਲਟ ਮੋਟਰਸਾਈਕਲ ਤੇ ਦੋ ਜਣੇ ਆ ਰਹੇ ਸੀ ਮੋਗਾ ਸਾਈਡ ਤੋਂ, ਤੇ ਇਹਦਾ ਸੰਤੁਲਨ ਵਿਗੜ ਕੇ ਮਤਲਬ ਕਿ ਵਿੱਚ ਵੱਜ ਗਈ ਤੇ ਮੋਟਰਸਾਈਕਲ ਥੱਲੇ ਆ ਕੇ ਫਿਸ ਗਿਆ। ਇੱਕ ਦੀ ਮੌਤ ਹੋ ਗਈ ਆ, ਇੱਕ ਨੂੰ ਸਿਵਲ ਹਸਪੀਟਲ ਭੇਜਤਾ, ਦਾਖਲ ਕਰਾਤਾ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਕਾਰਵਾਈ ਅਜੇ ਅਮਲ ਚ ਲਿਆਂਦੀ ਜਾ ਰਹੀ ਹੈ ਜੀ।
ਜਿਹੜਾ ਡਰਾਈਵਰ ਸੀਗਾ ਕੈਂਟਰ ਦਾ ਸਰ?
ਹਾਂਜੀ।
Canter driver?
Canter driver ਦੀ ਭਾਲ ਕਰਕੇ ਇੱਥੇ ਦੱਸ ਦਿੰਦੇ ਵੀ ਇੱਥੇ ਹੋਵੇ ਕਿਤੇ, ਸਾਡੇ ਹੁਣ ਤੋਂ ਪਹਿਲਾਂ ਹੋਇਆ ਪਿਆ ਸੀ ਐਕਸੀਡੈਂਟ। ਅਸੀਂ।